ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਟਰਾਲਾ ਬਾਈ ਸਮਾਨ ਜਿਹਾ ਲੈ ਕੇ ਆਏ ਟਰਾਲੇ ਦਾ, ਹੋ ਗਿਆ ਰੈਡੀ ਬਸ। ਲਿਖਣੇ ਲੁਖਣੇ ਵਾਲਾ ਰਹਿ ਗਿਆ ਪ੍ਰੋਜੈਕਟ, ਫਿਰ ਪਾਵਾਂਗੇ ਫੋਟੋ ਜਦੋਂ ਐਨ ਤਿਆਰ ਹੋ ਗਿਆ।
ਇੱਕ 75 ਦੇ ਤਿੰਨ ਵੀਲ, ਤਿੰਨ ਢੱਕਣ।
ਆ ਬੈਰਿੰਗ ਬੂਰਿੰਗ ਲੈ ਕੇ ਆਂਦੇ ਆ ਜੀ ਹੁਣ। ਸਮਾਨ ਲਿਆਂਦਾ ਕਿ ਇਹ ਵੀ ਨਾਲ ਦੇ ਤੇ।
ਸਤਿ ਸ੍ਰੀ ਅਕਾਲ ਜੀ। ਉਹ ਬਾਹਰ ਮਾੜੇ ਮੋਟੇ ਕੰਡਮ ਤੇ ਮਹਾ ਚੱਲ ਨਵੇਂ ਪਾ ਦਿੰਦੇ ਹੁਣ। ਤੇ ਗੰਨੇ ਗੁੰਨੇ ਦਾ ਕੰਮ ਆ, ਚੰਗੀ ਚੀਜ਼ ਚਾਹੀਦੀ।
ਹੈ ਤਾਂ ਮਾੜੀ ਜਿਹੀ ਤੇੜੇ ਆਈ ਤੀ, ਮਤਲਬ ਹੈ ਨਾਲ ਦੇ ਹੀ ਨਾ।
ਹਾਂ, ਹੈ ਨਾਲ ਦੇ।
ਬਹੁਤ ਸਾਲ ਕੱਢਤੇ।
ਹਾਂ।
25-30 ਸਾਲ।
ਬਾਕੀ ਦੋ ਟਾਇਰਾਂ ਦੀ ਵੀ ਸਲਾਹ ਵੀ ਦੋ ਟਾਇਰ ਵੀ ਬਦਲ ਦਿੰਦੇ।
ਦੋ ਟਾਇਰ ਬਾਈ ਪਹਿਲਾਂ ਬਦਲਾਤੇ ਤੇ।
ਹਾਂ।
ਦੋ ਜੋੜਾ ਲੱਗਣਾ ਹੁਣ।
ਜੋੜਾ ਲਾ ਦਿੰਦੇ।
ਜੇ ਹੋਇਆ ਬਾਈ ਕਿਸੇ ਕੋਲ ਗੱਡੀਆਂ ਗੁੱਡੀਆਂ, ਕੋਈ ਟਰੱਕ ਲਾਂਦਾ ਕੋਈ ਜਿੱਕਣਾ ਟਰੱਕਾਂ ਵਾਲੇ, ਕੋਈ ਵਧੀਆ ਹਾਲਤ ਦੇ ਹੋਏ ਕਿਸੇ ਕੋਲ ਦੱਸ ਦਿਓ।
ਹਾਂ, ਦੱਸ ਵੀ ਸਕਦਾ। ਬਾਕੀ ਮੈਂ ਤਾਂ ਲੈਣੇ ਹੀ ਹੈ। ਇਹ ਗੰਨੇ ਨੂੰ ਤਾਂ ਫਿਰ ਚੰਗੀ ਚਾਹੀਦੀ।
ਜੀਰੀ ਜੂਰੀ ਨੂੰ ਚੱਲੀ ਜਾਂਦੇ ਆ ਜੀ।
ਜੀਰੀ ਨੂੰ ਚੱਲੀ ਜਾਂਦੇ, ਕਣਕ ਨੂੰ।
ਕਿਉਂਕਿ ਲੋਕਲ ਜਾਣਾ ਹੁੰਦਾ।
ਹਾਂ, ਗੰਨੇ ਦਾ ਕੰਮ ਔਖਾ। ਗੰਨੇ ਦਾ ਐਵੇਂ ਨਾ ਝੋਲ ਝਾਲ ਮਾਰਨ ਤੇ ਫਿਰ ਮਾੜਾ ਟਾਇਰ ਊਂ ਫਟ ਜਾਂਦਾ।
ਇੱਕ ਰੋਡ ਨਹੀਂ ਸਹੀ ਹੈਗੇ।
ਰੋਡਾਂ ਦਾ ਬਹੁਤ ਔਖਾ।
ਇੱਧਰ ਨੂੰ ਘੁੰਮ ਕੇ ਜਾਣਾ ਪੈਂਦਾ।
ਬਾਕੀ ਪੇਂਟਰ ਸਾਹਿਬ ਆਏ ਵੇ ਆ। ਹਾਂਜੀ, ਮਿਲੋ ਪੇਂਟਰ ਸਾਹਿਬ।
ਲਿਫਾਫਾ ਹੀ ਲਾ ਲਿਆ ਉੱਪਰ।
ਹੈਂ?
ਆਹ ਲਿਫਾਫਾ ਮੀਂਹ ਤੇ।
ਉਹ ਯਾਰ, ਥੱਲੇ ਹੀ, ਥੱਲੇ ਹੀ ਥੱਲੇ ਮਾਰਦਾ ਤੁਹਾਨੂੰ।
ਅੱਛਾ, ਥੱਲੇ ਵੜਿਆ ਵਾ ਤਾਂ।
ਠੀਕ। ਕਿਹੜਾ ਪਿੰਡ ਆ ਪੇਂਟਰ ਸਾਹਿਬ?
ਮੇਰਾ ਪਿੰਡ ਆਹੀ ਆ ਜੀ, ਬਸੀ।
ਬਸੀ ਗੁੱਜਰਾਂ। ਬਸੀ ਗੁੱਜਰਾਂ। ਅੰਦਰ ਕਾਲਾ ਹੀ ਕਰਨਾ ਫਿਰ?
ਹਾਂ।
ਅੰਦਰ ਕਾਲਾ ਨਾ, ਬੈੱਡ ਨੂੰ ਵੀ ਕਾਲਾ।
ਥੱਲੇ ਵੀ ਕਾਲਾ।
ਇੱਧਰ ਲੱਗਿਆ ਬਾਈ ਸਰਵਿਸ ਕਰਨ। ਚੱਕੇ ਖੁਲਾਏ ਤੇ ਬਾਈ ਆਪਾਂ ਨੇ ਹੁਣ ਗਰੀਸ ਗਰੂਸ ਕਰਨੇ ਨੂੰ, ਫਿਰ ਪਤਾ ਲੱਗਿਆ ਵੀ ਬੈਰਿੰਗ ਵੀ ਉਹ ਆ। ਹੁਣ ਚੱਲ ਖੋਲਿਆ ਵਾ ਇਸ ਕਿਆ।
ਨਾ ਨਾ, ਫਿਰ ਇੱਕ ਵਾਰ ਚੀਜ਼ ਨੂੰ ਹੱਥ ਲੱਗੇ ਵੀ ਚੱਲ ਨੀਚੂ ਆ ਫਿਰ।
ਹਾਂ। ਫਿਰ ਰੋਜ਼ ਰੋਜ਼ ਤਾਂ ਖੁਲਾ ਨਹੀਂ ਹੁੰਦੇ ਚੱਕੇ ਹੁਣ।
ਧੜਕ ਆਉਂਦਾ ਨਹੀਂ ਰਸਤੇ 'ਚ। ਨਹੀਂ ਵੀ ਦੇਖੀ ਹੱਥ ਲਾ ਲਾ ਕੇ।
ਵੈਸੇ ਇਹ ਸਾਲ ਹੋ ਗਿਆ ਜੀ ਟਰਾਲਾ ਖੜੇ ਨੂੰ।
ਹੈਂ?
ਸਾਲ ਹੋ ਗਿਆ।
ਹਾਂ।
ਹੈਂ? 24 ਦਾ ਖੜਾਇਆ ਵਾ, 25 ਚੜ੍ਹ ਗਿਆ।
ਹਾਂ। ਮਿਸਤਰੀ ਸਾਹਿਬ, ਸਾਲ ਬਾਅਦ ਟਰਾਲਾ ਜਾਣਾ ਦੇਖ ਲੈ। ਹੈਂ? 24 ਛੱਡਿਆ ਤਾਂ 25 ਜਾਣਾ।
ਬਾਕੀ ਅੰਕਲ ਦੇ ਹੱਥ ਹੋਣਾ ਬਾਈ, ਅਸੀਂ ਅੰਕਲ ਨੂੰ ਤੰਗ ਨਹੀਂ ਕਰਿਆ, ਖੁੱਲਾ ਟਾਈਮ ਲੈ ਲਿਆ। ਹੁਣ ਤਸੱਲੀ ਅੰਕਲ ਨੇ ਕਰਾਉਣੀ ਇਹਦੀ। ਹਾਂ। ਬਾਕੀ ਬਈ ਬਾਅਦ ਚ ਫੋਟੋ ਪਾਵਾਂਗੇ, ਐਨ ਰੈਡੀ ਹੋ ਗਿਆ। ਇਹ ਤਾਂ ਲਿਖ ਲੁਖ ਹੋਣਾ, ਸਟਿੱਕਰ ਲੱਗਣੇ ਆ।
ਆ ਪਹਿਲਾਂ ਲਵਾ ਲਈ ਤੀ ਬਾਈ ਆਪਾਂ ਨੇ ਮੋਗਰੀ, ਇਹ ਪਹਿਲਾਂ ਲਵਾ ਲਈ ਤੀ, ਹੁਣੇ 5-4 ਕੁ ਮਹੀਨੇ ਹੋਏ ਆ। ਤੇ ਬੈੱਡ ਲਵਾ ਲਿਆ ਤਾ, ਮਤਲਬ ਹੁਣ ਮੋਡੀਫਿਕੇਸ਼ਨ ਜੀ ਕਰੀ ਆ, ਜਿਵੇਂ ਆਹ ਤੇ ਪੁਰਾਣੇ ਮਾਡਲ ਦਾ ਤਾ ਉੱਪਰ ਤੇ, ਤੇ ਪਿੱਛੇ ਗਰਿੱਲ ਬਣੀ ਆ ਡਾਲੇ ਵਾਲੀ, ਥੱਲੇ ਵਾਲੀ ਸਾਰੀ। ਆ ਕੁੰਡੀਆਂ ਕਾਂਡੀਆਂ ਜਿੰਨੀਆਂ, ਆ ਪੌੜੀ ਬਾਅਦ ਚ ਲੱਗੀ ਆ। ਤੇ ਆਹ ਦੇਖੋ, ਆਹ ਥੱਲੇ ਵਾਲੀ ਜਿਹੜੀ ਆ, ਮੇਰੇ ਇਹ ਨਵੀਂ ਬਣੀ ਸਾਰੀ। ਪੰਜਾਬੀ 'ਚ ਲਿਖਣਾ, ਪੰਜਾਬੀ 'ਚ ਸਾਰਾ ਕੁਛ। ਅੰਗਰੇਜ਼ੀ ਕਿਤੇ ਅੰਗਰੇਜ਼ਾਂ ਨੇ ਪੜ੍ਹਨਾ ਇਹ, ਪੜ੍ਹਨਾ ਤਾਂ ਪੰਜਾਬੀ ਆਪਾਂ ਨੇ।
ਨਾ, ਨਾ, ਉਹ ਕਹਿੰਦਾ ਕੋਈ ਲਿਖ ਕੇ ਕਹਿੰਦਾ ਕਿਸੇ ਨੇ ਭੇਜਤਾ।
ਹਾਂ।
ਅੰਗਰੇਜ਼ੀ 'ਚ ਭੇਜਤਾ, ਕਹਿੰਦਾ ਅੰਗਰੇਜ਼ੀ ਲਿਖਤਾ।
ਹਾਂ, ਜਿਵੇਂ ਅਗਲੇ ਨੇ ਭੇਜਿਆ ਉਹਨੇ ਲਿਖਤਾ। ਬਾਅਦ ਚ ਕਿਆ ਕਹਿੰਦੇ, ਪੰਜਾਬੀ ਲਿਖਣਾ ਤਾ?
ਬਾਅਦ ਚ ਪੰਜਾਬੀ ਲਿਖਣਾ।
ਹਾਂ। ਕਹਿੰਦਾ ਸਭ ਤੇ ਫੋਨ 'ਚ ਨਹੀਂ ਪੰਜਾਬੀ ਲਿਖ ਹੋਈ। ਹੈਂ? ਅਸੀਂ ਕਿਹਾ ਇਹਦੇ ਨਾਲ ਲਿਖ ਦਈਏ ਟਰਾਲੇ 'ਤੇ।
ਮੈਂ ਕਿਹਾ ਸਾਨੂੰ ਤਾਂ ਪੜ੍ਹਨੀ ਵੀ ਨਹੀਂ ਆਉਂਦੀ ਵੀ ਕਿਆ ਲਿਖਿਆ।
ਹਾਂ। ਇਹਨੂੰ ਫਰਸ਼ ਨੂੰ ਵੀ ਮਾਰਨਾ ਏ।
ਹਾਂ।
ਐਨ ਬਣਾ ਦੇਣਾ ਇੱਕ ਗੇਟਾਂ ਦਾ।
ਫਰਸ਼ ਬਾਈ ਆਪਣਾ ਟਰਾਲੇ ਤੇ ਬਾਅਦ ਚ ਲੱਗਿਆ ਬਾਈ, ਇੱਕ ਵਾਰ ਲਵਾ ਲਿਆ ਤਾਂ ਫਰਸ਼ ਤਾਂ ਸਹੀ ਆ। ਹੈਂ ਜੀ?
ਹਾਂ, ਸ਼ਿਪ ਵਾਲਾ ਫਰਸ਼ ਹੈ।
ਠੰਡ ਨੇ ਇਹ ਨਾਸ ਮਾਰਿਆ ਪਿਆ ਅੰਕਲ। ਹੈਂ? ਹੱਥੇ ਸਰੀਰ ਨਹੀਂ ਖੁੱਲਦਾ। ਪਹਿਲਾਂ ਕਹੀ ਕਿ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ।
ਮੈਂ ਕਹਿੰਦਾ ਹੁਣ ਧੁੱਪ ਹੀ ਨਹੀਂ ਚੜ੍ਹਨੀ ਕਈ ਦਿਨ।
ਇਹ ਤਾਂ ਮੀਂਹ ਪੈ ਕੇ ਫੇਰ ਖੁੱਲੂਗਾ ਇੱਕ ਵਾਰ। ਮੀਂਹ ਪਊਗਾ ਇੱਕ ਵਾਰ ਫੇਰ। ਦੱਸਿਆ ਵਾ ਮੀਂਹ ਫੇਰ।
ਕਦ?
ਹੈਗਾ 2-4 ਦਿਨ ਚ।
ਲੈ ਲੈ। ਇੱਧਰ ਕਣਕ ਬੀਜਣੀ ਸੀ।
ਲੋਹੜੀ ਨੂੰ ਬੀਜੀ ਹੈ।
ਨਹੀਂ, ਨਹੀਂ, ਬੀਜ ਤਾਂ ਹੋ ਜੂਗੀ ਅਜੇ ਵੀ।
ਲੋਹੜੀ ਤੇ ਬੀਜੀ ਜਾਂਦੇ।
ਹਾਂ।
ਨਹੀਂ, ਮੈਂ ਤਾਂ ਬੀਜ ਵੀ ਲਿਆ ਕੇ ਰੱਖਿਆ।
ਹਾਂ, ਫਿਰ ਉਹ ਤਾਂ ਕੋਈ ਚੱਕਰ ਨਹੀਂ।
ਵੈਸੇ ਅਗੇਤੀਆਂ ਵਾਲੇ ਵੀ ਤੰਗ ਹੋਏ ਆ ਇਸ ਵਾਰ। ਪਹਿਲਾਂ ਠੰਡ ਲੇਟ ਪਈ ਆ, ਹੈਂ?
ਕੱਲ੍ਹ ਨੂੰ ਬੀਜੇ ਲੈਣੀ ਆ ਹੁਣ ਤਾਂ।
ਆਪਣੇ ਇਲਾਕੇ ਦਾ ਅੰਕਲ ਉਹ ਨਹੀਂ ਬਿਮਾਰੀ ਜੀ ਹੈਗੀ ਸੁੰਡੀ ਵਾਲੀ, ਜਿਹੜੀ ਪਰਾਲੀ ਵਿੱਚੇ ਵਾਹੁੰਦੇ ਆ, ਕਈ ਇਲਾਕਿਆਂ ਦਾ ਕਿੱਲਿਆਂ ਦੇ ਕਿੱਲੇ ਖਤਮ ਕਰਤੇ।
ਬਹੁਤ, ਬਹੁਤ।
ਉਹ ਸਾਲੀ ਪਤਾ ਨਹੀਂ ਕਾਹਦੇ ਲੱਗਦੀ ਸੁੰਡੀ।
ਉਹ ਯਾਰ ਪਰਾਲੀ ਤੇ ਥੱਲੇ ਜਿਕਣਾ ਫੰਗਸ ਪੈ ਜਾਂਦੀ ਆ। ਆਪਣੇ ਏਰੀਏ 'ਚ ਘੱਟ ਆ, ਮਿੱਟੀ ਮਿੱਟੀ ਦਾ ਫਰਕ ਆ, ਜਿਹੜੀ ਜ਼ਿਆਦਾ ਚੀੜੀ ਮਿੱਟੀ ਆ ਨਾ, ਉਹ 'ਚ ਜ਼ਿਆਦਾ ਏ। ਆਪਣੇ ਹੈਗੀ ਹੈ ਕਿਸੇ ਦੇ ਜਿੱਕਣਾ ਹੈਗੇ ਵੀ ਇੱਕ ਪੂਰੇ ਘੇਰੇ 'ਚੋਂ ਇੱਕ ਦੋ ਸਿਆੜ ਆ ਕਿਸੇ ਦੇ।
ਭੈਣ ਚੋ, ਮੈਂ ਬੀਜੀ ਵੀ ਮਹੀਨੇ ਤੇ ਉੱਪਰ ਹੋ ਗਈ ਕਣਕ ਦੋ ਕੁ ਦਿਨ ਦੀ। ਕਾਲੀ ਪਈ ਆ ਦੇਖ ਲੈ।
ਨਹੀਂ, ਕਣਕਾਂ ਤਾਂ ਐਂ ਜਿੱਦਣ ਠੰਡ ਪਈ ਆ ਕਣਕਾਂ।
ਅਰੇ ਮੀਂਹ ਨੇ ਬਣਾਤੀ। ਦੇਸੀ ਘੀ ਵਾਂਗੂ ਮੀਂਹ ਲੱਗੇ।
ਆਪਣੇ ਏਰੀਏ 'ਚ ਐਂ ਵੀ ਹੁਣ ਜਿਵੇਂ ਅੰਕਲ ਅਸੀਂ ਪਾਣੀ ਲਾਇਆ ਵਾ ਤਾਂ ਉਹਦੇ ਉੱਪਰ ਮੀਂਹ ਪੈ ਗਿਆ, ਕੋਈ ਚੱਕਰ ਨਹੀਂ, ਆਪਣੇ ਝੱਲ ਲੈਂਦੀਆਂ। ਆਪਣੀ ਮਿੱਟੀ ਐਦਾਂ ਦੀ। ਹੁਣ ਜਿਹੜੀ ਪੱਕੀ ਮਿੱਟੀ ਆ, ਉੱਥੇ ਖਰਾਬ ਆ, ਉਹਨੇ ਪਾਣੀ ਲੱਗਿਆ ਵਾ, ਪੀਲੀਆਂ ਕਰ ਦੇਣੀਆਂ ਉੱਪਰ ਤੇ ਮੀਂਹ ਪੈ ਗਿਆ ਜੇ।
ਇੱਥੇ ਆਹ ਇਹਨਾਂ ਨੇ ਪਰ ਖੇੜੀ ਵਾਲਿਆਂ ਨੇ ਮੀਂਹ ਤੇ ਇੱਕ ਦਿਨ ਪਹਿਲਾਂ ਭਰਤੀ, ਅੱਜ ਵੀ ਪਾਣੀ ਖੜਾ ਇੱਥੇ।
ਹਾਂ, ਖੜਾ।
ਹਾਂ, ਭਰੀ।
ਮੈਂ ਵੀ ਜਾਇਆ, ਮੈਂ ਪਾਣੀ ਲਾਇਆ ਪਾਉਣਾ ਪਹਿਲਾਂ। ਪਾਣੀ ਖੜਾ। ਖੇੜੀ ਦੀ ਆ?
ਖੇੜੀ ਦੀ।
ਖੇੜੀ ਦੇ ਬੰਦੇ ਹੋਣੇ ਆ।
ਆਹ ਨਾਲ ਖੇੜੀ ਦੇ ਹੀ ਬੰਦਾ ਸਾਡੇ ਨਾਲ।
ਅੱਛਾ।
ਅੱਜ ਹੋ ਜਾਊਗਾ ਜੀ ਪੇਂਟ ਦਾ ਰੈਡੀ ਅੰਕਲ?
ਪੇਂਟ ਤਾਂ ਹਾਂ ਹੋ ਜਾਣਾ, ਉਹ ਤਾਂ ਸਾਰਾ ਹੀ ਹੋ ਜਾਣਾ ਅੱਜ।
ਆਹੋ, ਆਹ ਬੈੱਡ ਪਿਆ ਜੀ ਆਪਣਾ।
ਬੇਟਾ ਦਾ ਰਹਿੰਦਾ ਟੱਚ ਨਹੀਂ।
ਹਾਂ, ਇਹਦੇ ਕੋਡ ਵੱਜੂਗਾ ਜੀ ਨਾ ਇਹ?
ਨਾ ਥੱਲੇ ਆ, ਉਹ ਤਾਂ ਮਸ਼ੀਨ ਨਾਲ ਮਾਰਿਆ ਹੈ ਨਾ।
ਅੱਛਾ ਅੱਛਾ।
ਇਹ ਹੁਣ ਆਹ ਥੱਲੇ ਜਿਹੜਾ ਸਾਰਾ ਉਹ ਕਰ ਦੇਣਾ ਇਹ ਵਧੀਆ।
ਮੈਂ ਕਹਿੰਦਾ ਅਮਨ ਕਸਾਏ ਲਈਏ ਬੈੱਡ।
ਹੈਂ? ਹਾਂ, ਗੰਨਾ ਫੇਰ ਖੋਲ੍ਹਣਾ ਪੈਣਾ।
ਉਹਦੇ ਗੰਨਾ ਨਹੀਂ ਕੋਈ ਨਹੀਂ ਖੋਲ੍ਹਣਾ।
ਨਹੀਂ, ਗੰਨੇ ਦੇ ਇੱਕ ਅੱਧਾ ਗੇੜਾ ਹੋਰ ਨਾ ਲਾ ਲੈਂਦੇ, ਤੂੜੀ ਛੱਡਦੇ ਵਾਲੀ।
ਕਿਆ ਰੇਟ ਤੇ ਪੁੱਛਿਆ ਕਿਸੇ ਨੂੰ?
ਪੱਪੂ ਕਹੀ ਜਾਂਦਾ 500।
500?
500 ਹੋ ਗਿਆ ਰੇਟ ਥੋੜੀ ਦਾ।
ਆਲ ਫਿਰ।
ਠੀਕ ਹੈ, ਮੈਂ ਕਹਿੰਦਾ 300 ਹੋ ਗਿਆ।
ਤੇ 500 ਹੋ ਗਿਆ ਫਿਰ ਤਾਂ ਗਿਰ ਕੇ ਫਾਇਦਾ।
ਰੇਹੜੀ ਵਾਲੇ ਦਾ 250 ਹੀ ਕਹੀ ਜਾਂਦਾ।
ਫਿਰ ਉਹਨਾਂ ਵਾਲਾ ਪੁੱਛ ਲੈਂਦੇ ਟੋਕੇ ਵਾਲਾ ਟਰਾਲਾ, ਉਹ ਚਲਾ ਲਿਓ ਗੇੜੇ ਉਹਦੇ।
ਐਡਾ ਫਿਰ ਵੜੂ ਕਿੱਥੇ ਉਹ?
ਅੰਦਰ ਨਹੀਂ ਉਹਨਾਂ ਦੇ ਵੜਨਾ ਹਨਾ, ਪਰ ਬਥੇਰਾ ਉੱਚਾ ਯਾਰ। ਦੇਖ ਲਿਓ, ਸਾਹਿਬਜੋਤ ਵਾਲੇ ਨਾਲ ਲੱਗ ਜੂ ਗੇੜਾ।
ਸਾਹਿਬ ਜੀ ਦਾ ਸੈਲਰ ਚ ਬੋਰੀਆਂ ਚੱਕ ਚੱਕ ਕੇ ਵਿੱਚ ਉਹ ਲਿਆ ਕੇ ਪਾਉਣੇ ਟੋਈ ਦੇ ਵਿੱਚ।
ਉੱਥੇ ਬੈੱਡ ਵਾਲਾ ਚਾਹੀਦਾ ਫਿਰ ਨਾ ਬੋਰੀਆਂ ਵਾਸਤੇ।
ਟਰਾਲੀਆਂ ਦੀ ਲੋੜ ਨਹੀਂ, ਇੱਕ ਨਹੀਂ ਭਰ ਲਈ ਆ ਪਿੱਛਾ ਪਾਈਪ ਲਾ ਕੇ।
ਹਾਂ, ਬਾਕੀ ਅੱਜ ਬਾਈ 2025 ਚੜ ਗਿਆ,
ਆਪਾਂ ਢਿੱਲਾ ਹੀ ਪਿਆ
ਚਲੋ
ਨਵੀਂ ਸਵੇਰ, ਨਵਾਂ ਸਾਲ, 25 ਸੰਨ ਚੜ ਗਿਆ ਹੈ।
ਜਿਹੜਾ ਜਾਂਦਾ। ਹਾਂ ਜੀ, 25 ਚੜ ਗਿਆ।
2025
ਸਾਲ ਦਾ ਹੀ ਨਹੀਂ ਪਤਾ ਲੱਗਦਾ, ਇੱਕਣਾ ਲੰਘ ਜਾਂਦਾ। ਕਿਹੜੇ ਸਾਲ ਸੰਨ ਦੀ ਕਰੀ ਵੀ ਅੰਕਲ ਉਰੇ ਵਰਕਸ਼ਾਪ ਹੈ ਅੰਕਲ?
ਵਰਕਸ਼ਾਪ
16 ਚ।
ਉਰੇ ਤਾਂ ਇੱਥੇ ਤਾਂ ਅਸੀਂ 16 ਚ ਆਏ ਆ, ਅਸੀਂ ਅੰਦਰ ਤੇ ਪਹਿਲਾਂ।
16 ਚ ਪਿੰਡ 'ਚ ਤੇ ਪਹਿਲਾਂ। ਇਹ ਤੁਹਾਡੇ ਆਪਣੇ ਖੇਤ ਤੇ?
ਹਾਂ ਆਪਣੇ।
ਹਾਂ, ਆ ਮੋਟਰ ਵੀ ਆਪਣੀ ਓ ਆ? ਜਾਮਣਾ ਬਹੁਤ ਪੁਰਾਣੀ ਆਉਣੀ ਅੰਕਲ ਹੈ।
ਪਹਿਲਾਂ ਚਮਕੌਰ ਸਾਹਿਬ ਦੀ ਦੁਕਾਨ ਇਹਨਾਂ ਦੀ।
ਚਮਕੌਰ ਸਾਹਿਬ।
ਹਾਂ,
ਹਾਂ ਜੀ, ਮੋਟਰ ਵਾਲੀ, ਜਾਮਣ ਵਾਲੀ ਮੋਟਰ
ਚਮਕੌਰ ਸਾਹਿਬ ਤਾਂ 60 50 ਸਾਲ ਹੋ ਗਏ।
ਬਹੁਤ ਪੁਰਾਣੀ ਆ। ਦੇਖੋ ਕਿੱਡੇ ਕਿੱਡੇ ਜਾਮਣ ਹੋਈਆਂ ਆ। ਇਹ ਚਮਕੌਰ ਸਾਹਿਬ ਨੂੰ ਰੋਡ ਚਲੇ ਜਾਂਦਾ ਜੀ, ਆਪਣੇ ਬੇਲੇ ਵਾਲੇ ਰੋਡ ਤੋਂ ਚਮਕੌਰ ਸਾਹਿਬ ਜਿਹੜਾ ਨਹਿਰ ਵਾਲਾ ਰੋਡ ਆ ਲੁਧਿਆਣੇ ਵਾਲਾ, ਉਹਨੂੰ ਮਿਲਾ ਦਿੰਦਾ ਇਹ। 2 ਕਿਲੋਮੀਟਰ ਦਾ ਟੋਟਾ ਜਿਹੜਾ ਵਿੱਚ ਇਹ ਲਿੰਕ ਰੋਡ ਆ, ਦੂਏ ਰੋਡ ਨੂੰ ਮਿਲਾ ਦਿੰਦਾ ਇਹ। ਆ ਤਵੀਆਂ ਬਣਾਈਆਂ ਪਈਆਂ ਇਹਨਾਂ ਦੀਆਂ ਨਵੀਆਂ, ਪਹਿਲਾਂ ਵੀ ਦਿਖਾਈਆਂ ਤੁਹਾਨੂੰ।
ਕਿੰਨਾ
3 6 2 8 8।
ਪੈਂਦਾ ਪਿਆ।
ਹਾਂ ਜੀ ਮੁੰਡਿਆ, ਤੂੰ ਵੀ ਬਣੂ ਮਿਸਤਰੀ ਹੈਂ?
ਬੋਲ ਤੈਨੂੰ। ਹਾਂ,
ਛੁੱਟੀਆਂ ਹੋ ਗਈਆਂ ਹੋਰ ਨਿਆਣਿਆਂ ਨੂੰ, ਛੁੱਟੀਆਂ ਵੱਧ ਗਈਆਂ।
ਇਹ ਵਧ ਗਈ।
ਹਾਂ, 7 7 ਤੱਕ ਹੋ ਗਈਆਂ ਮੈਨੂੰ ਲੱਗਦੀ ਹੈ ਨਾ।
ਅੱਛਾ,
ਕਿਹੜੀ ਕਿੰਨਵੀਂ ਕਿਹੜੀ ਕਲਾਸ ਚ ਤੂੰ? ਬੋਲਦਾ ਹੀ ਨਹੀਂ ਇਹਦਾ ਸ਼ਰਮ ਦਾ। ਚਲੋ ਬਾਕੀ ਫਿਰ ਦਿਖਾਉਂਦੇ ਆ ਬਾਈ ਤੁਹਾਨੂੰ।
ਸੁੱਤਿਆ ਹੋਇਆ, ਸੁੱਤਿਆ ਹੋਇਆ।
ਸ਼ਾਇਦ ਜੇ ਤਾਂ ਅੱਜੇ ਕਰਤਾ ਫਿਰ ਅੱਜ ਦੀ ਵੀਡੀਓ 'ਚ ਦਿਖਾ ਦਾਂਗੇ, ਨਹੀਂ ਕੱਲ੍ਹ ਵਾਲੀ 'ਚ। ਜੇ ਕੰਪਲੀਟ ਹੋ ਗਿਆ, ਸਟਿੱਕਰ ਸੁੱਕਰ ਲੱਗ ਕੇ ਸਭ ਕੁਛ, ਫਿਰ ਬਣੂਗੀ ਗੱਲ। ਪਹਿਲਾਂ ਡੈਡੀ ਕਹਿੰਦਾ ਬਾਈ ਬਦਲ ਦਿੰਦੇ ਆ ਟਰਾਲਾ, ਵੀ ਵੇਚ ਕੇ ਹੋਰ ਲੈ ਲੈਂਦੇ। ਅਸੀਂ ਕਿਹਾ ਚੱਲ ਇਹੀ ਕਰਾ ਲਓ, ਵੀ ਜਿੰਨੇ ਕੁ ਪੈਸੇ ਲੱਗਣੇ ਤੇ ਫਿਰ ਲਾ ਲਓ, ਕਿਉਂਕਿ ਲੋਹਾ ਪੁਰਾਣਾ ਤਾਂ ਹੈ ਵੀ ਤਾਂ ਸੋਹਣਾ। ਇੰਨਾ ਪੁਰਾਣਾ ਟਰਾਲਾ ਬਣਿਆ ਬਾਈ, ਇਹ ਤਾਂ ਕਿਤੇ ਗਲਿਆ ਨਹੀਂ, ਕੁਛ ਨਹੀਂ ਹੋਇਆ। ਪੁਰਾਣੇ ਲੋਹੇ ਦਾ ਇੰਨਾ ਫਰਕ ਆ। ਇਹਦਾ ਕੰਬੀਨੇਸ਼ਨ ਜਦ ਲੱਗ ਜਾਣਾ ਨਾ, ਬਿੱਟ ਵੁੱਡ ਬਲੈਕ ਹੋ ਜਾਣਾ, ਸਟਿੱਕਰ ਹੋ ਜਾਣੇ, ਫਿਰ ਸੋਹਣਾ ਲੱਗੂਗਾ।
ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਫਰਜ਼ ਬਣਦਾ ਜੀ, ਠੀਕ ਹੈ ਨਾ ਜੀ, ਵੀ ਆਪਾਂ ਵੀ ਸਾਰੇ ਪਹੁੰਚਣ ਦੀ ਖੇਚਲਾ ਕਰੀਏ। ਤੇ 4 ਤਰੀਕ ਨੂੰ ਆਪਾਂ ਨੇ, ਅਸੀਂ 8 ਵਜੇ, 8:30 ਦੇ ਕਰੀਬ ਕਾਫਲਾ ਚੱਲਣਾ ਜੀ ਆਪਣਾ ਮੋਰਿੰਡੇ ਤੋਂ ਇਕੱਠੇ ਹੋ ਕੇ ਖਨੌਰੀ ਬਾਰਡਰ ਨੂੰ। ਤੇ ਹੈਗਾ, ਜਿੰਨਾ ਵੀ ਵੱਧ ਤੋਂ ਵੱਧ ਆਪਾਂ ਆਪਣੇ ਪਿੰਡਾਂ ਤੋਂ ਗੱਡੀਆਂ ਕੱਢੀਏ।
ਹਾਂਜੀ, ਹਾਂਜੀ।
ਆਪਾਂ ਕਾਫਲੇ ਦੇ ਰੂਪ ਵਿੱਚ ਆਪਾਂ ਪਹੁੰਚੀਏ, ਕਿਉਂਕਿ ਜਿੰਨੇ ਵੀ ਬਾਹਰਲੇ, ਜਿੰਨੇ ਵੀ ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਤੋਂ ਕਾਫਲੇ ਆ ਰਹੇ ਆ। ਆਪਾਂ ਵੀ ਆਪਣਾ ਫਰਜ਼, ਕਿਉਂਕਿ ਸ਼ਮੂਲੀਅਤ ਆ ਜਿਹੜੀ ਰੋਪੜ ਔਰ ਮੋਹਾਲੀ ਦੀ ਬਹੁਤ ਘੱਟ ਰਹੀ ਹੈ ਬਾਰਡਰਾਂ ਤੇ। ਠੀਕ ਹੈ ਜੀ, ਹੁਣ ਮੌਕਾ ਹੈ, ਹੁਣ ਜਿਹੜਾ ਮੋਰਚਾ ਸਿਰੇ ਤੇ ਗਿਆ ਹੋਇਆ, ਆਪਾਂ ਦੱਸੀਏ ਵੀ ਹਾਂ ਅਸੀਂ ਵੀ ਉੱਠੇ ਹੋਏ ਆ, ਸਰਕਾਰਾਂ ਇੱਕ ਨੇ ਜਾਗਦੀਆਂ।
ਬਿਲਕੁਲ।
ਵੀ ਸਾਰਿਆਂ ਦੇ ਸਾਡੇ ਲੋਕਾਂ 'ਚ ਫਿਕਰ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ। ਆਪਾਂ ਆਪਣਾ ਫਰਜ਼ ਨੂੰ ਨਿਭਾਉਂਦੇ ਹੋਏ ਇੱਕ ਦਿਨ ਆਪਾਂ ਲਾ ਸਕਦੇ ਹਾਂ, ਇੱਕ ਦਿਨ ਆਪਾਂ ਕੱਢ ਸਕਦੇ ਹਾਂ, ਆਪਣੇ ਕੰਮਕਾਰ ਫਿੱਟ ਕਰੀਏ। 4 ਤਰੀਕ ਨੂੰ 8 ਵਜੇ ਆਪਾਂ ਨੇ ਕਾਫਲਾ 8, 8:30 ਦੇ ਕਰੀਬ ਆਪਾਂ ਨੇ ਖਨੌਰੀ ਨੂੰ ਤੋਰਨਾ। ਉਹਦੇ ਨਾਲ ਫਿਰ ਬਹੁਤ ਲੋਕਾਂ ਨੂੰ ਫਰਕ ਪੈਂਦਾ। ਕਾਫਲਿਆਂ ਨੇ ਜਾਂ ਲੰਘਣਾ ਹੈ, ਪੂਰੇ ਪੰਜਾਬ 'ਚੋਂ ਕਾਫਲੇ ਆਉਣੇ ਆ, ਬਾਹਰਲੀਆਂ ਸਟੇਟਾਂ ਤੋਂ ਲੋਕਾਂ ਨੇ ਆਉਣਾ ਹੈ।